ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਅੱਜ ਨਗਰ ਨਿਗਮ ਮੋਗਾ ਵੱਲੋਂ ਬੇਲਦਾਰ ਦੀ ਭਰਤੀ ਦਾ ਫਰੈਸ਼ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਦੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਦਿੱਤੀ ਜਾਵੇਗੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਤੁਸੀਂ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਨਵੇਂ-ਨਵੇਂ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਸਕਣ। ਜਿਹੜੇ ਵੀ ਕੈਂਡੀਡੇਟ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹਨ, ਉਹਨਾਂ ਦਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ। ਚਲੋ ਹੁਣ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਤੇ। ਨਗਰ ਨਿਗਮ ਮੋਗਾ ਵੱਲੋਂ ਜਨਰਲ ਕੈਟਾਗਰੀ ਲਈ ਸਤਾਰਾਂ ਵੈਕੈਂਸੀਆਂ ਅਨਾਉਂਸ ਕੀਤੀਆਂ ਗਈਆਂ ਹਨ। ਸੋ ਐਸਸੀ ਕੈਟਾਗਰੀ ਲਈ, ਐਮਬੀ ਲਈ ਛੇ, ਆਰਓ ਲਈ ਪੰਜ ਅਤੇ ਬੀਸੀ ਕੈਟਾਗਰੀ ਲਈ ਪੰਜ ਵੈਕੈਂਸੀਆਂ, ਈਐਕਸ ਸਰਵਿਸਮੈਨ ਲਈ ਚਾਰ, ਐਸਸੀ ਐਮਬੀ ਲਈ ਇੱਕ, ਐਸਸੀ ਆਰਓ ਲਈ ਕੋਈ ਵੈਕੈਂਸੀ ਨਹੀਂ, ਬੀਸੀ ਲਈ ਇੱਕ ਵੈਕੈਂਸੀ ਅਨਾਉਂਸ ਕੀਤੀ ਗਈ ਹੈ। ਸਪੋਰਟਸ ਪਰਸਨ ਲਈ ਜਨਰਲ ਕੈਟਾਗਰੀ ਲਈ ਇੱਕ, ਐਸਸੀ ਲਈ, ਐਮਬੀ ਲਈ ਇੱਕ, ਐਸਸੀ ਆਰਓ ਲਈ ਕੋਈ ਵੈਕੈਂਸੀ ਨਹੀਂ। ਫਿਜ਼ੀਕਲ ਹੈਂਡੀਕੈਪਟ ਵੂਮੈਨ ਲਈ ਦੋ ਵੈਕੈਂਸੀਆਂ ਅਨਾਉਂਸ ਕੀਤੀਆਂ ਗਈਆਂ ਹਨ। ਨੈਕਸਟ ਆ ਜਾਂਦਾ ਹੈ ਆਪਣਾ ਈ ਡਬਲਯੂ ਐਸ ਲਈ, ਜਨਰਲ ਕੈਟਾਗਰੀ ਲਈ ਪੰਜ ਵੈਕੈਂਸੀਆਂ ਅਨਾਉਂਸ ਕੀਤੀਆਂ ਗਈਆਂ ਹਨ। ਤਾਂ ਟੋਟਲ ਨੰਬਰ ਆਫ ਵੈਕੈਂਸੀਆਂ ਦੀ ਗੱਲ ਕੀਤੀ ਜਾਵੇ ਤਾਂ ਅਠਤਾਲੀ ਵੈਕੈਂਸੀਆਂ ਤੇ ਭਰਤੀ ਹੋਣ ਜਾ ਰਹੀ ਹੈ ਜੀ। ਆਪਾਂ ਸਭ ਤੋਂ ਪਹਿਲਾਂ ਏਜ ਦੀ ਗੱਲ ਕਰਦੇ ਹਾਂ। ਏਜ ਏਜ ਨਗਰ ਨਿਗਮ ਮੋਗਾ ਵਿਖੇ ਬੇਲਦਾਰ ਦੀ ਰੈਗੂਲਰ ਭਰਤੀ ਲਈ ਉਮਰ ਸੀਮਾ ਅਠਾਰਾਂ ਤੋਂ ਸੈਂਤੀ ਸਾਲ ਜਨਰਲ ਕੈਟਾਗਰੀ ਲਈ। ਜਿਹੜੇ ਵੀ ਕੈਂਡੀਡੇਟ ਅਨੁਸੂਚਿਤ ਜਾਤੀ ਅਤੇ ਪਛੜੀਆਂ ਸ਼੍ਰੇਣੀਆਂ ਉਮੀਦਵਾਰ ਹਨ, ਉਹਨਾਂ ਲਈ ਪੰਜ ਸਾਲ ਦੀ ਛੂਟ ਹੈ, ਤਾਂ ਉਹਨਾਂ ਲਈ ਇਹ ਉਮਰ ਸੀਮਾ ਬਿਆਲੀ ਸਾਲ ਰੱਖੀ ਗਈ ਹੈ। ਰਾਜ ਅਤੇ ਕੇਂਦਰ ਸਰਕਾਰ ਦੇ ਕਰਮਚਾਰੀਆਂ ਲਈ ਪੰਤਾਲੀ ਸਾਲ। ਜਿਹੜੇ ਵੀ ਫਿਜ਼ੀਕਲ ਹੈਂਡੀਕੈਪਟ ਹਨ, ਉਹਨਾਂ ਲਈ ਦਸ ਸਾਲ ਦੀ ਛੂਟ ਦਿੱਤੀ ਗਈ ਹੈ, ਤਾਂ ਉਹਨਾਂ ਦੀ ਉਮਰ ਸੰਤਾਲੀ ਸਾਲ, ਅਠਾਰਾਂ ਤੋਂ ਸੰਤਾਲੀ ਸਾਲ ਤੱਕ ਉਹ ਇਸ ਭਰਤੀ ਲਈ ਐਲੀਜੀਬਲ ਰਹਿਣਗੇ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ ਵਿੱਦਿਅਕ ਯੋਗਤਾ। ਤਾਂ ਭਰਤੀ ਸੰਬੰਧੀ ਵਿੱਦਿਅਕ ਯੋਗਤਾ ਮਿਡਲ ਪਾਸ ਹੋਣਾ ਜ਼ਰੂਰੀ ਹੈ। ਤਾਂ ਕੈਂਡੀਡੇਟ ਅੱਠਵੀਂ ਕਲਾਸ ਵਿੱਚ ਪੰਜਾਬੀ ਭਾਸ਼ਾ ਨਾਲ ਸਮੇਤ ਪਾਸ ਨਹੀਂ ਕੀਤੀ ਹੋਈ ਤਾਂ ਉਹ ਉਹਨਾਂ ਨੂੰ ਇੱਕ ਅਲੱਗ ਤੋਂ ਇੱਕ ਟੈਸਟ, ਪੰਜਾਬੀ ਭਾਸ਼ਾ ਦਾ ਟੈਸਟ ਦੇਣਾ ਹੋਵੇਗਾ। ਤਾਂ ਟੈਸਟ ਵਿੱਚ ਘੱਟੋ ਘੱਟ ਪੰਜਾਹ ਪਰਸੈਂਟ ਨੰਬਰ ਲੈਣੇ ਲਾਜ਼ਮੀ ਹਨ ਜੀ ਉਹਨਾਂ ਦੇ। ਤਜਰਬੇ ਵਾਲੇ ਉਮੀਦਵਾਰ ਨੂੰ ਦਿੱਤੇ ਜਾਣ ਵਾਲੇ ਅੰਕ: ਜਿਹੜੇ ਵੀ ਕੈਂਡੀਡੇਟਾਂ ਕੋਲ ਐਕਸਪੀਰੀਅੰਸ ਸਰਟੀਫਿਕੇਟ ਹੈ, ਉਹਨਾਂ ਦੇ ਲਈ ਇੱਕ ਤੋਂ ਤਿੰਨ ਸਾਲ ਦਾ ਐਕਸਪੀਰੀਅੰਸ ਸਰਟੀਫਿਕੇਟ ਵਾਲੇ ਉਮੀਦਵਾਰਾਂ ਲਈ ਪੰਜ ਪੰਜ ਅੰਕ ਲੱਗਣਗੇ। ਤਿੰਨ ਤੋਂ ਸੱਤ ਸਾਲ ਦੇ ਐਕਸਪੀਰੀਅੰਸ ਵਾਲੇ ਉਮੀਦਵਾਰਾਂ ਦੇ ਦਸ ਅੰਕ ਲੱਗਣਗੇ। ਸੱਤ ਤੋਂ ਦਸ ਸਾਲ ਤੱਕ ਦੇ ਤਜਰਬੇ ਵਾਲੇ ਉਮੀਦਵਾਰ ਦੇ ਲਈ ਪੰਦਰਾਂ ਅੰਕ, ਦਸ ਤੋਂ ਵੱਧ ਸਾਲ ਦਾ ਤਜਰਬਾ ਰੱਖਣ ਵਾਲੇ ਉਮੀਦਵਾਰਾਂ ਲਈ ਵੀਹ ਨੰਬਰ ਲੱਗਣਗੇ ਜੀ।
ਸੋ ਉਮੀਦਵਾਰ ਬਤੌਰ ਬੇਲਦਾਰ ਪੰਜਾਬ ਦੀਆਂ ਨਗਰ ਨਿਗਮ ਵਿੱਚ ਕੰਮ ਕਰਦਾ ਹੋਵੇ ਜਾਂ ਹੋਵੇਗੀ, ਉਸ ਉਮੀਦਵਾਰ ਨੂੰ ਪੰਜ ਨੰਬਰ ਵੱਖਰੇ ਦਿੱਤੇ ਜਾਣਗੇ ਜਿਹੜੇ ਪਹਿਲਾਂ ਤੋਂ ਹੀ ਕੰਮ ਕਰ ਰਹੇ ਹਨ। ਭਰਤੀ ਸੰਬੰਧੀ ਹੋਰ ਸ਼ਰਤਾਂ: ਉਮੀਦਵਾਰ ਪੰਜਾਬ ਪਾਸ ਪੰਜਾਬ ਦਾ ਪੱਕਾ ਵਸਨੀਕ ਸਰਟੀਫਿਕੇਟ, ਯਾਨੀ ਕਿ ਪੰਜਾਬ ਰੈਜ਼ੀਡੈਂਸ ਦਾ ਸਰਟੀਫਿਕੇਟ ਹੋਣਾ ਉਹਨਾਂ ਕੋਲ ਲਾਜ਼ਮੀ ਹੈ ਜੀ, ਸਭ ਤੋਂ ਪਹਿਲੀ ਸ਼ਰਤ ਹੈ। ਦੂਜੀ ਸ਼ਰਤ ਉਹਨਾਂ ਦੀ ਇਹ, ਉਮੀਦਵਾਰ ਤੋਂ ਬੇਲਦਾਰ ਦਾ ਕੰਮ ਲਿਆ ਜਾਵੇਗਾ। ਤੀਜੀ ਸ਼ਰਤ, ਉਮੀਦਵਾਰ ਉੱਪਰ ਦਰਜ ਸ਼ਰਤਾਂ ਪੂਰੀਆਂ ਕਰਦੇ ਹੋਣ ਅਤੇ ਉਮੀਦਵਾਰਾਂ ਨੂੰ ਯੋਗ ਮੰਨਿਆ ਜਾਵੇਗਾ। ਉਕਤ ਨੰਬਰਾਂ ਅਨੁਸਾਰ ਸਾਂਝੀ merit list, category wise merit list ਵਿੱਚ ਸਮਾਨ ਨੰਬਰਾਂ ਵਾਲੇ ਉਮੀਦਵਾਰਾਂ ਨੂੰ ਉਮਰ ਦੇ ਹਿਸਾਬ ਨਾਲ ਸਭ ਤੋਂ ਉੱਪਰ ਰੱਖਿਆ ਜਾਵੇਗਾ ਜੀ। ਨੈਕਸਟ, ਜੇਕਰ ਉਮੀਦਵਾਰਾਂ ਉਮਰ ਅਤੇ ਅੰਕਾਂ ਵਿੱਚ ਸਮਾਨਤਾ ਹੋਵੇ ਤਾਂ ਵੱਧ ਯੋਗਤਾ ਵਾਲੇ ਉਮੀਦਵਾਰ ਨੂੰ ਮੈਰਿਟ ਲਿਸਟ ਵਿੱਚ ਰੱਖਿਆ ਜਾਵੇਗਾ। ਕਿਸੇ ਵੀ ਹੋਰ ਵਿਧੀ ਰਾਹੀਂ ਦਿੱਤੀ ਜਾਣ ਵਾਲੀ ਅਰਜ਼ੀ 'ਤੇ ਕੋਈ ਗੌਰ ਨਹੀਂ ਕੀਤੀ ਜਾਵੇਗੀ। ਰਾਖਵਾਂ ਸ਼੍ਰੇਣੀ ਅਧੀਨ ਉਮੀਦਵਾਰਾਂ ਨੂੰ ਆਪਣੀ ਸ਼੍ਰੇਣੀ ਦੇ ਸਰਟੀਫਿਕੇਟ ਦਰਖਾਸਤਾਂ ਨਾਲ ਨੱਥੀ ਕਰਨਾ ਹੋਵੇਗਾ। ਇਹ ਸਾਰੀਆਂ ਸ਼ਰਤਾਂ ਮੰਨਦੇ ਹੋਏ ਅੱਗੇ ਆਪਾਂ ਨੈਕਸਟ ਚੱਲਦੇ ਹਾਂ ਜੀ ਐਪਲੀਕੇਸ਼ਨ ਫਾਰਮ ਦੇ ਉੱਪਰ। ਨਗਰ ਨਿਗਮ ਮੋਗਾ ਵਿਖੇ ਬੇਲਦਾਰਾਂ ਦੀ ਰੈਗੂਲਰ ਭਰਤੀ ਲਈ ਬਿਨੈ ਪੱਤਰ। ਤਾਂ ਆਪਣੀ ਇੱਕ ਸਾਈਡ 'ਤੇ ਤੁਸੀਂ ਇਹ ਫਾਰਮ ਡਾਊਨਲੋਡ ਕਰ ਲੈਣਾ ਅਤੇ ਸਾਈਡ 'ਤੇ ਆਪਣੀ ਫੋਟੋ ਲਗਾ ਦੇਣੀ ਹੈ। ਉਮੀਦਵਾਰ ਦਾ ਨਾਮ, ਪਿਤਾ ਦਾ ਨਾਮ, ਜਨਮ ਮਿਤੀ, ਸਬੂਤ ਨੱਥੀ ਹੋਵੇ, ਤੁਹਾਡਾ ਜਨਮ ਸਰਟੀਫਿਕੇਟ ਹੋਣਾ ਚਾਹੀਦਾ। ਉਮਰ ਉਮਰ ਸੰਬੰਧੀ ਵੀ ਤੁਹਾਡਾ ਆਧਾਰ ਕਾਰਡ ਜਾਂ ਵੋਟਰ ਕਾਰਡ ਕੁਛ ਵੀ ਤੁਸੀਂ ਨਾਲ ਲਗਾ ਸਕਦੇ ਹੋ। ਜਨਮ ਦਾ ਸਥਾਨ, ਤੁਹਾਡਾ ਸਥਾਨ ਜਿੱਥੇ ਵੀ ਤੁਹਾਡਾ ਜਨਮ ਹੋਇਆ, ਪ ਘਰ ਦਾ ਪੱਕਾ ਪਤਾ, ਤੁਸੀਂ ਪੱਕਾ ਪਤਾ ਵਿਵਹਾਰ ਲਈ, ਪੱਤਰ ਵਿਵਹਾਰ ਲਈ ਸਬੂਤ ਨੱਥੀ ਹੋਣਾ ਚਾਹੀਦਾ ਤੁਹਾਡੇ ਕੋਲ। ਮੋਬਾਇਲ ਨੰਬਰ, ਅੱਗੇ ਕੈਟਾਗਰੀ ਜੋ ਵੀ ਹੈ, ਕਮਾਇਤ, ਵਿੱਦਿਅਕ ਯੋਗਤਾ ਦਾ ਵੇਰਵਾ, ਪਾਸ ਪ੍ਰੀਖਿਆ ਦਾ ਵੇਰਵਾ, ਪੰਜਵੀਂ, ਅੱਠਵੀਂ, ਦਸਵੀਂ, ਜਿੰਨਾ ਵੀ ਤੁਹਾਡੀ ਕੁਆਲੀਫਿਕੇਸ਼ਨ ਹੈ ਤੁਸੀਂ ਇਸ ਅੰਕ ਪਾਸ, ਕੁੱਲ ਅੰਕ, ਪ੍ਰਾਪਤ ਅੰਕ ਅਤੇ ਪ੍ਰਤੀਸ਼ਤ ਤੁਸੀਂ ਇਹ ਲਿਖ ਦੇਣੇ ਆ ਜੀ। ਕੀ ਉਮੀਦਵਾਰ ਪੰਜਾਬੀ ਪੜ੍ਹ ਲਿਖ ਸਕਦਾ ਹੈ, ਹਾਂ ਜਾਂ ਨਾ ਵਿੱਚ ਜਵਾਬ ਦੇਣਾ। ਕੀ ਉਮੀਦਵਾਰ ਕੋਲ ਕੋਈ ਐਕਸਪੀਰੀਅੰਸ ਹੈ, ਤਾਂ ਤੁਸੀਂ ਇੱਥੇ ਲਿਖ ਸਕਦੇ ਹੋ। ਨਾਲ ਤੁਹਾਨੂੰ ਸਰਟੀਫਿਕੇਟ ਵੀ ਲਾਉਣਾ ਬਹੁਤ ਹੀ ਜ਼ਰੂਰੀ ਹੈ। ਤਜਰਬਾ ਸਰਟੀਫਿਕੇਟ ਕਿਸੇ ਸਰਕਾਰੀ ਅਧਿਕਾਰੀ ਨੇ ਜਾਰੀ ਕੀਤਾ ਹੋਵੇ, ਤੁਹਾਡਾ ਕੋਈ ਤਜਰਬਾ ਹੈ ਤਾਂ ਉਹਦਾ ਸਰਟੀਫਿਕੇਟ ਤੁਸੀਂ ਨਾਲ ਨੱਥੀ ਜ਼ਰੂਰ ਕਰਨਾ ਹੈ ਜੀ। ਆਪਣਾ ਨਾਮ, ਪਿਤਾ ਦਾ ਨਾਮ ਅਤੇ ਨੈਕਸਟ ਆਪਣਾ ਏਜ ਕਿੰਨੀ ਹੈ, ਨੱਥੀ ਸਬੂਤਾਂ ਦੀ ਗਿਣਤੀ ਤੁਸੀਂ ਇੱਥੇ ਲਿਸਟ ਵਾਈਜ਼ ਥੱਲੇ ਲਿਖ ਸਕਦੇ ਹੋ। ਉਮੀਦਵਾਰ ਆਪਣੇ ਸਿਗਨੇਚਰ ਕਰਨੇ ਆ ਜੀ। ਮੋਬਾਇਲ ਨੰਬਰ, ਤੁਸੀਂ ਆਪਣਾ ਮੋਬਾਇਲ ਨੰਬਰ ਰੱਖਣਾ ਹੈ। ਤਾਂ ਇੱਦਾਂ ਹੀ ਤੁਸੀਂ ਸਾਰਾ ਇਹ ਫਾਰਮ ਭਰ ਕੇ ਨਗਰ ਨਿਗਮ ਮੋਗਾ ਵਿਖੇ ਜਮ੍ਹਾਂ ਕਰਵਾ ਸਕਦੇ ਹੋ। ਸੋ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਤੁਸੀਂ ਮੇਰੇ ਚੈਨਲ 'ਤੇ ਵਿਜ਼ਿਟ ਕਰ ਸਕਦੇ ਹੋ ਜੀ।